ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ 647ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਤੇ ਸਾਰੀਆਂ ਹੀ ਸੰਗਤਾਂ ਨੂੰ ਮਹਿਮੀ ਸੋਫਾ ਮੇਕਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਮੇਰੇ ਸੱਜਣ ਮਿੱਤਰ ਭੈਣ ਭਰਾ ਬੈਠੇ ਆ, ਸਾਰਿਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਇੱਥੇ ਇੱਕ ਮੈਂ ਗੱਲ ਜ਼ਰੂਰ ਕਹੂੰਗਾ ਵੀ ਕੱਲ੍ਹ ਨੂੰ ਜਿਸ ਤਰ੍ਹਾਂ ਨਗਰ ਕੀਰਤਨ ਆ, ਕੱਲ੍ਹ ਨੂੰ 12 ਤੋਂ 12 ਵਜੇ ਸ਼ੁਰੂ ਸਟਾਰਟਿੰਗ ਹੋ ਜਾਣਾ, ਤੇ ਸਾਰਿਆਂ ਨੂੰ ਮੈਂ ਸੰਦੇਸ਼ ਇਹ ਦੇਣਾ ਚਾਹੂੰਗਾ ਵੀ ਇਹ ਸ਼ਾਂਤੀਪੂਰਵਕ ਮਨਾਵੇ, ਕੋਈ ਸ਼ੋਰ ਸ਼ਰਾਬਾ, ਕੋਈ ਕਲੇਸ਼ ਤੋਂ ਦੂਰ ਤੇ ਡੀਜੇ ਦੇ ਸ਼ੋਰ ਤੋਂ ਆਪਾਂ ਇਹਨੂੰ ਸ਼ਾਂਤੀਪੂਰਵਕ ਮਨਾਈਏ। ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰਦਾ, ਇੱਕ ਵਾਰੀ ਫੇਰ ਮਹਿਮੀ ਸੋਫਾ ਮੇਕਰ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 647 ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ। ਤੇ 23 ਤੇ 24 ਤਰੀਕ ਨੂੰ ਘਰਾਂ ਦੇ ਵਿੱਚ ਆਪਾਂ ਜਿਸ ਤਰ੍ਹਾਂ ਦੀਵਾਲੀ ਤੇ ਦੀਪਮਾਲਾ ਕਰਦੇ ਹਾਂ, ਇਸ ਤਰ੍ਹਾਂ ਆਪਾਂ ਦੀਪਮਾਲਾ ਕਰਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਈਏ। ਸਾਰਿਆਂ ਨੂੰ ਮੇਰੇ ਵੱਲੋਂ ਫੇਰ ਵੀ ਮਹਿਮੀ ਸੋਫਾ ਮੇਕਰ ਵੱਲੋਂ ਲੱਖ ਲੱਖ ਮੁਬਾਰਕਾਂ ਤੇ Doaba Public News ਦਾ ਮੈਂ ਅਤੀ ਧੰਨਵਾਦ ਕਰਦਾ।